ਓ ਹੋ ਹੋ, ਕਿਆ ਬਾਤ ਹੈ! ਅੱਜ ਮੌਸਮ ਇੰਨਾ ਠੰਡਾ ਹੋਇਆ ਹੈ ਨਾ, ਮੇਰਾ ਗਲਾ ਵੀ ਬਹੁਤ ਦੁਖਦਾ ਅੱਜ, ਜ਼ੁਕਾਮ ਵੀ ਹੋਇਆ, ਗਲਾ ਵੀ ਦੁਖਦਾ। ਸੋ ਮੌਸਮ ਅੱਜ ਇੰਨਾ ਠੰਡਾ ਹੋ ਗਿਆ ਕਿ ਠੰਡ ਵਾਲੀ ਫੀਲਿੰਗ ਆ ਰਹੀ ਹੈ, ਸਿਆਲ ਵਾਲੀ। ਸੋ ਮੈਂ ਤੁਹਾਨੂੰ ਅੱਜ ਆਪਣੇ ਪਲਾਂਟ ਦਿਖਾਉਂਗੀ। ਮੈਂ ਸਟਾਰਟਿੰਗ ਕਰਦੀ ਹਾਂ ਉੱਧਰੋਂ, ਤੇ ਵੀਡੀਓ ਬਣ ਜੂਗੀ ਥੋੜ੍ਹੀ ਲੰਬੀ, ਤੇ ਮੈਂ ਕੱਟ ਕੱਟ ਕੇ ਪਾਰਟ ਜਿਹੜੇ ਆ ਬਣਾ ਕੇ ਪਾਉਂਗੀ, ਠੀਕ ਹੈ। ਇਹ ਮੇਰਾ ਅਮਰੂਦ ਦਾ ਪਲਾਂਟ, ਇਹਨੂੰ ਦੋ ਅਮਰੂਦ ਲੱਗੇ ਆ, ਇੱਕ ਇਹ ਵਾਲਾ, ਇੱਕ ਇਹ ਵਾਲਾ। ਹੌਲੀ ਹੌਲੀ ਲੱਗੂਗੇ, ਖਾਦ ਪਾਈ ਆ ਹੁਣ ਇਹਨਾਂ ਨੂੰ। ਮੈਂ ਇਕੱਠੀ ਖਾਦ ਮੰਗਾਈ ਸੀ ਉਹ ਵਾਲੀ, ਤੇ ਮੈਂ ਪਾਈ। ਇਹ ਵਾਲਾ ਅਮਰੂਦ ਦਾ, ਇਹ ਫੁੱਲਾਂ ਵਾਲਾ, ਇਹਦੇ ਫੁੱਲ ਬਹੁਤ ਸੋਹਣੇ ਆ, ਡੋਡੀਆਂ ਲੱਗੀਆਂ ਇਹਦੇ ਤੇ ਇਹਦੇ ਫੁੱਲ ਬਹੁਤ ਸੋਹਣੇ ਆ। ਇਹਦੇ ਉੱਤੇ ਤੇਲਾ ਜਿਹਾ ਲੱਗਾ ਸੀਗਾ ਆਹ ਦੇ, ਤੇ ਮੈਂ ਨਾ ਸਪਰੇਅ ਕੀਤੀ ਇੱਥੇ, ਇੱਥੇ ਵੀ ਕੀਤੀ ਆ, ਹੋਰ ਵੀ ਕਈਆਂ 'ਤੇ ਕੀਤੀ ਆ। ਸੋ ਇਸ ਕਰਕੇ ਇਹਨਾਂ ਫੁੱਲ ਹੁਣ ਹੋ ਜਾਂਦੇ ਆ। ਆਹ ਹੈਗਾ ਇੱਕ ਪਲਾਂਟ, ਫਰੂਟ ਵਾਲਾ ਹੈ ਕੋਈ ਇਹ, ਮੈਨੂੰ ਇਹਦਾ ਨਾਮ ਜ਼ਿਆਦਾ ਭੁੱਲ ਗਿਆ। ਜਦੋਂ ਮੈਂ ਲੈ ਕੇ ਲਾਇਆ ਸੀਗਾ, ਭਾਈ ਨੇ ਮੈਨੂੰ ਦੱਸਿਆ ਸੀ ਕਿਹੜਾ ਫਰੂਟ ਲੱਗਦਾ ਇੱਥੇ, ਤਾਂ ਮੈਨੂੰ ਹੁਣ ਉਹ ਨਾਮ ਨਹੀਂ ਯਾਦ ਆ ਰਿਹਾ ਕਿ ਕਿਹੜਾ ਸੀਗਾ। ਮੈਂ ਕੱਲ੍ਹ ਗੁਰਤੇਜ ਨੂੰ ਕਿਹਾ ਸੀਗਾ ਕਿ ਇਹਦੇ ਪੱਤਿਆਂ ਦੀ ਫੋਟੋ ਕੱਢੀਂ, ਮੈਂ YouTube 'ਤੇ ਦੇਖੂੰਗੀ ਪਲਾਂਟ, ਫਲਾਂ ਵਾਲੇ ਪਲਾਂਟ ਕਿਹੜੇ ਕਿਹੜੇ ਹੁੰਦੇ ਨੇ। ਸੋ ਪੱਤਾ ਦੇਖ ਕੇ ਮੈਨੂੰ ਪਤਾ ਲੱਗ ਜੂਗਾ ਵੀ ਉਹ ਕਿਹੜਾ ਆ, ਹੈ ਨਾ। ਤੇ ਉਹ ਹੁਣ ਮੈਂ ਕੱਲ੍ਹ, ਅੱਜ ਦੇਖੂੰਗੀ ਟਾਈਮ ਕੱਢ ਕੇ। ਇਹ ਐਡਾ ਵੱਡਾ ਹੋ ਗਿਆ, ਬਾਲਟੀ 'ਚ ਲਾਇਆ ਆ, ਬਾਕੀ ਗਮਲੇ 'ਚ ਕੁਛ, ਬਾਲਟੀ 'ਚ ਕੁਛ, ਟੱਬ 'ਚ, ਹੈ ਨਾ। ਤੇ ਇਹ ਵਾਲਾ ਵੈਸੇ ਹੀ ਪਤਾ ਨਹੀਂ ਕਿਹੜਾ ਆ। ਤੇ ਉਹ ਮੈਂ ਕੜ੍ਹੀ ਪੱਤਾ ਲਾਇਆ ਸੀਗਾ। ਇਹ ਹੈਗੀ ਆ ਇਲਾਇਚੀ ਦਾ ਬੂਟਾ। ਇਹ ਇਲਾਇਚੀ ਦਾ ਬੂਟਾ ਮੇਰਾ ਸੀਗਾ, ਇੱਥੇ ਪਿਆ ਸੀਗਾ, ਇਹ ਬਾਲਟੀ 'ਚ ਲਾਇਆ ਸੀਗਾ ਤੇ ਬਾਲਟੀ ਟੁੱਟ ਗਈ, ਤੇ ਉਹਦੇ ਵਿੱਚੋਂ ਮੈਂ ਕੱਢ ਕੇ ਕੁਛ ਤਿੰਨ ਕੁ ਦੋ, ਹਾਂ, ਦੋ ਪਲਾਂਟ ਮੈਂ ਬਣਾ ਲਏ ਇਹਦੇ, ਅੱਗੇ ਸੀਗਾ ਇੱਕ, ਹੈ ਨਾ। ਤੇ ਆਹ ਮਿਰਚਾਂ, ਮਿਰਚਾਂ ਦੀ ਸਾਡੇ ਸਹੀ ਨਹੀਂ ਲੱਗੀਆਂ, ਲੱਗੀਆਂ ਹੈਗੀਆਂ ਨੇ ਪਰ ਛੋਟੀਆਂ ਛੋਟੀਆਂ ਨੇ, ਪਤਾ ਨਹੀਂ ਕਿਉਂ ਲੱਗੀਆਂ ਵੀ ਲੇਟ ਨੇ ਬਹੁਤ ਜ਼ਿਆਦਾ ਤੇ ਹੈ ਵੀ ਬਹੁਤ ਜ਼ਿਆਦਾ ਛੋਟੀਆਂ ਛੋਟੀਆਂ ਆ। ਬੂਟੇ ਹੈਗੇ ਇਹਦੇ ਵਿੱਚ ਤਿੰਨ, ਤੇ ਕਿਸੇ ਇੰਨੀ ਖਾਸ ਨਹੀਂ ਲੱਗੀਆਂ ਹੈਗੀਆਂ। ਬਾਕੀ ਦੇਖਦੇ ਹਾਂ ਜੇ ਵਧੀਆ ਹੋਈਆਂ, ਆਹ ਹੈਗੀ ਆ, ਜੇ ਤਾਂ ਹੋ ਗਈਆਂ ਠੀਕ ਆ, ਨਹੀਂ ਤਾਂ ਫਿਰ ਹੋਰ 2-4 ਮਹੀਨੇ ਤੱਕ, 15-20 ਦਿਨਾਂ ਤੱਕ ਬੂਟਾ ਜਿਹੜਾ ਇੱਥੋਂ ਪੱਟ ਕੇ ਤੇ ਇੱਥੇ ਨਵੇਂ ਬੂਟੇ ਹੋਰ ਲਾ ਦਾਂਗੇ। ਵੈਸੇ ਹੁਣ ਠੰਡ ਦੇ ਵਿੱਚ ਬੂਟੇ ਜ਼ਿਆਦਾ ਹੁੰਦੇ ਨਹੀਂ ਹੈਗੇ, ਤੇ ਉਹਦੇ ਕਰਕੇ ਥੋੜ੍ਹੀ ਸੈਟਿੰਗ ਕਰਕੇ ਦੇਖ ਲਾਂਗੇ ਕਿੱਦਾਂ ਹੁੰਦੀ ਆ, ਹੈ ਨਾ।
ਇੱਥੇ ਮੈਂ ਮਿੱਟੀ ਰੱਖੀ ਆਪਣੀ। ਐਤਕੀਂ ਮੈਂ ਸਾਰੇ ਪਲਾਂਟਾਂ ਦੇ ਵਿੱਚੋਂ, ਹੈ ਨਾ, ਸਾਰੇ ਗਮਲਿਆਂ ਦੇ ਵਿੱਚੋਂ, ਕੁਛ ਮੇਰੇ ਗਮਲੇ ਟੁੱਟੇ ਹੋਏ ਸੀਗੇ, ਕੁਛ ਟੁੱਟਣ ਵਾਲੇ ਸੀਗੇ, ਉਹਨਾਂ ਦੀ ਸੈਟਿੰਗ ਕਰਕੇ ਤੇ ਮੈਂ ਮਿੱਟੀ ਦੇ ਐਤਕੀਂ ਚਾਰ ਬੋਰੇ ਭਰੇ ਆਪਣੇ। ਸੋ ਮੈਂ ਇਹਦੇ ਲਈ ਕੋਈ ਟੱਬ, ਕੋਈ ਕੁਛ ਵੀ ਲੈ ਕੇ ਤੇ ਉਹਦੇ ਵਿੱਚ ਮੈਂ ਮਿੱਟੀ ਪਾ ਕੇ ਪਲਾਂਟ ਜਿਹੜਾ ਲਾ ਸਕਦੀ ਹਾਂ। ਖਾਦ ਵੀ ਹੈਗੀ ਆ, ਮਿੱਟੀ ਵੀ ਹੈਗੀ ਆ। ਤੇ ਇੱਕ ਬੋਰਾ ਇਹ ਵਾਲਾ ਇੱਧਰ ਭਰਿਆ, ਤਿੰਨ ਬੋਰੇ ਮੇਰੇ ਦੂਸਰੀ ਸਾਈਡ 'ਤੇ ਆ। ਮੈਂ ਦਿਖਾਉਂਦੀ ਹਾਂ ਤੁਹਾਨੂੰ। ਤੇ ਮਿੱਟੀ ਮੇਰੇ ਕੋਲ ਹੁਣ ਹੈਗੀ ਆ, ਕੋਈ ਇੱਦਾਂ ਦੀ ਬਾਲਟੀ ਮਿਲ ਗਈ, ਕੋਈ ਇੱਦਾਂ ਦਾ ਟੱਬ ਮਿਲ ਗਿਆ ਜਾਂ ਉੱਦਾਂ ਦੇ ਹਰੇ ਬੈਗ ਮਿਲ ਗਏ, ਕੁਛ ਵੀ ਮੈਂ ਸੈਟਿੰਗ ਕਰੂੰਗੀ ਹੌਲੀ ਹੌਲੀ। ਫਿਰ ਮੈਂ ਉਸ ਤੋਂ ਬਾਅਦ ਮਿੱਟੀ ਮੇਰੇ ਕੋਲ ਹੈਗੀ, ਮਿੱਟੀ ਪਾ ਸਕਦੀ ਹਾਂ ਤੇ ਖਾਦ ਪਾ ਸਕਦੀ ਹਾਂ ਤੇ ਪਲਾਂਟ ਜਿਹੜਾ ਕੋਈ ਲੈ ਕੇ ਲਾ ਸਕਦੀ ਹਾਂ। ਆਹ ਵੈਸੇ ਹੀ ਆ, ਇਹਦੇ ਵਿੱਚ ਲਾਇਆ ਲਸਣ ਤੇ ਕੜ੍ਹੀ ਪੱਤਾ। ਇਹ ਹੈਗਾ ਆ ਅਸ਼ਵਗੰਧਾ ਤੇ ਇਹ ਵੈਸੇ ਹੀ ਆ। ਇਹ ਐਲੋਵੇਰਾ, ਇਹ ਵੀ ਕਲੀ ਆ। ਇਹ ਗਰਮੀਆਂ ਗਰਮੀਆਂ ਹੁੰਦੀ ਆ। ਇਹ ਹੁਣ ਥੋੜ੍ਹੇ ਜਿਹੇ ਦਿਨ ਹੀ ਮੈਨੂੰ ਲੱਗਦਾ ਹੋਰ ਹੋਣੀ ਆ। ਜਿੱਦਾਂ ਜਿੱਦਾਂ ਮਾੜੀ ਮਾੜੀ ਠੰਡ ਪੈਣ ਲੱਗ ਪੈਣੀ ਆ, ਇਹ ਖਤਮ ਹੋ ਜਾਂਦੀ ਆ, ਫਿਰ ਇਹ ਹੁੰਦੀ ਨਹੀਂ ਹੈਗੀ, ਨਿਊ ਹੀ ਲੈ ਕੇ ਲਾਉਣੀ ਪੈਂਦੀ ਆ। ਤੇ ਇਹ ਫਿਰ ਵਿਹਲੇ ਕਰ ਦਾਂਗੇ, ਵਿਹਲੇ ਕਰਕੇ ਇਹਦੇ ਵਿੱਚ ਕੁਛ ਨਾ ਕੁਛ ਜਾਂ ਲਾ ਦਾਂਗੇ, ਪਰ ਇਹ ਟੁੱਟਣ ਵਾਲੇ ਆ ਇਹਦੇ। ਜੇ ਚੁੱਕ ਕੇ ਖਾਲੀ ਖੁਲੀ ਕਰਾਂਗੇ, ਟੁੱਟ ਜਾਣੇ ਆ, ਇਹ ਟੁੱਟਣ ਵਾਲੇ ਆ, ਕਿਉਂਕਿ ਕਾਫੀ ਹੋ ਗਏ, ਸਾਲ ਡੇਢ ਸਾਲ ਹੋ ਗਿਆ ਲਿਆ ਨੂੰ, ਦੋ ਹੋ ਗਏ ਹੋਣਗੇ। ਬਾਕੀ ਦੇਖ ਲਾਂਗੇ ਜਿੱਦਾਂ ਵੀ ਜੋ ਵੀ ਹੋਇਆ, ਜਾਂ ਇਹਨੂੰ ਕੱਢ ਕੇ ਵਿੱਚੋਂ ਲਸਣ ਲੁਸਣ ਲਾ ਦਾਂਗੇ ਜਾਂ ਕੁਛ ਹੋਰ ਲਾ ਦਾਂਗੇ, ਜਾਂ ਫਿਰ ਇੱਦਾਂ ਹੀ ਦੇਖ ਲਾਂਗੇ ਕਿੱਦਾਂ ਹੁੰਦੀ ਹੈ। ਇਹ ਹੈਗੇ ਨੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਆ ਐਲੋਵੇਰਾ। ਇਹ ਹੈ ਮੇਰੀ ਬੇਰੀ, ਠੀਕ ਹੈ, ਇਹ ਬੇਰੀ ਹੈ, ਬੇਰੀ ਨੂੰ ਫਲ ਵੀ ਲੱਗਾ ਹੈ, ਆਹ ਸਾਰੇ ਹੀ ਫਲ ਲੱਗਾ ਹੈ। ਆਹ ਇਹ ਮੈਨੂੰ ਬਹੁਤ ਵਧੀਆ ਲੱਗੀ। ਮੇਰਾ ਸੀਗਾ ਦਿਲ ਦੇ ਵਿੱਚ ਕਿ ਮੈਂ ਬੇਰੀ ਲਾਵਾਂ, ਹੈ ਨਾ, ਤੇ ਫਲ ਵੀ ਲੱਗਾ ਹੋਇਆ ਆ। ਉੱਥੋਂ ਮੇਰੀ ਟਾਹਣੀ ਟੁੱਟ ਗਈ ਸੀਗੀ। ਇਹ ਪਈ ਪਹਿਲਾਂ ਹੋਰ ਜਗ੍ਹਾ 'ਤੇ ਸੀਗੀ, ਉੱਧਰ ਪਈ ਸੀਗੀ, ਉੱਥੋਂ ਮੈਂ ਇੱਥੇ ਲੈ ਕੇ ਆਈ ਹਾਂ ਤਾਂ ਜੋ ਥੱਲੇ ਵਾਲੀ ਸਾਈਡ 'ਤੇ ਮੈਂ ਬੇਰੀ ਦੀ ਜਿਹੜੀ ਟਾਹਣੀ ਆ ਥੱਲੇ ਵਾਲੀ ਸਾਈਡ 'ਤੇ ਲਿਜਾ ਸਕਾਂ, ਤਾਂ ਜੋ ਥੱਲੇ ਵਾਲੀ ਸਾਈਡ 'ਤੇ ਚਿੜੀਆਂ ਦੇ ਘੋਂਸਲੇ ਲਾਏ ਹੋਏ ਆ, ਤਾਂ ਇਹਦੀ ਜਿਹੜੀ ਟਾਹਣੀ ਆ ਉੱਧਰ ਨੂੰ ਜਾਣਗੀਆਂ ਤਾਂ ਚਿੜੀਆਂ ਨੂੰ ਵੀ ਇਹਦੇ ਵਿੱਚ ਵਧੀਆ ਲੱਗੂਗਾ, ਹੈ ਨਾ। ਸੋ ਫਲ ਲੱਗਾ ਹੋਇਆ ਕਾਫੀ ਸਾਰਾ, ਇੱਦਾਂ ਨਹੀਂ ਕਿ ਫਲ ਨਹੀਂ ਲੱਗਾ। ਤੇ ਬਾਕੀ ਹੋਣ ਦੀ ਸੰਭਾਵਨਾ, ਹੋ ਜਾਊਗਾ ਠੀਕ ਹੈ, ਨਹੀਂ ਪਰਮਾਤਮਾ ਦੀ ਮਰਜ਼ੀ। ਇਹ ਪਿੱਪਲ, ਪਿੱਪਲ ਵੀ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਇਹ ਮੈਂ ਇਹਦੇ ਵਿੱਚ ਲਾਇਆ ਹੈ ਬੈਗ ਦੇ ਵਿੱਚ, ਜਿੱਦਾਂ ਵੀ ਹੋਊਗਾ, ਵੱਡਾ ਛੋਟਾ ਕੋਈ ਪਤਾ ਨਹੀਂ। ਉਹ ਕੜ੍ਹੀ ਪੱਤਾ ਲਾਇਆ ਆ। ਇਹ ਹੈ ਮੇਰੀ ਹਲਦੀ, ਐਡੀ ਐਡੀ ਹੋ ਗਈ ਹਲਦੀ। ਚਾਰ ਬੈਗ ਮੇਰੇ ਹਲਦੀ ਦੇ ਆ, ਇੱਕ ਉਹ ਵਾਲਾ ਆ, ਇੱਕ ਇਹ ਤੇ ਦੋ ਜਿਹੜਾ ਆਹ ਵਾਲਾ, ਇਹ ਇਲਾਇਚੀ ਦਾ ਬੂਟਾ ਹੈ, ਜਿਹੜਾ ਇਲਾਇਚੀ ਦਾ ਬੂਟਾ ਮੈਂ ਉਹ ਲਾਇਆ ਹੋਇਆ। ਸੋ ਇਸ ਕਰਕੇ ਇਲਾਇਚੀ ਦਾ ਇਹ ਇੱਧਰ ਸੈਟਿੰਗ ਹੋ ਗਈ ਇਹਦੀ। ਪਹਿਲਾਂ ਇੱਥੇ ਵੀ ਕਈ ਕੁਛ ਪਿਆ ਸੀ, ਉਹ ਵੀ ਸਾਰੇ ਚੁੱਕ ਕੇ ਮੈਂ ਸੈਟਿੰਗ ਕੀਤੀ। ਇਹ ਬੇਲ ਆ ਵੈਸੇ ਹੀ ਫੁੱਲਾਂ ਵਾਲੀ, ਪਿੰਕ ਫੁੱਲਾਂ ਵਾਲੀ। ਇਹ ਮੇਰੇ ਉਹੀ ਆ ਕਲੀ, ਤੇ ਪੈਰ ਖਿੜੀ, ਇਹਦੀ ਵੀ ਸੈਟਿੰਗ ਬਾਅਦ 'ਚ ਦੇਖਾਂਗੇ। ਆਹ ਸਾਰੀਆਂ ਕੰਧਾਂ ਕੁੰਧਾਂ ਸਭ ਖਰਾਬ ਹੋ ਗਈਆਂ, ਕਿਉਂਕਿ ਅਸੀਂ ਕਿਹੜਾ ਪੇਂਟ ਕੀਤਾ ਸੀਗਾ ਜਦੋਂ ਘਰ ਬਣਾਇਆ ਸੀਗਾ, ਸਿਰਫ ਪੁੱਟੀ ਜਿਹੀ ਕੀਤੀ ਸੀ ਵਾਈਟ ਕਲਰ ਦੀ, ਹੈ ਨਾ। ਤੇ ਸੋ ਖਰਾਬ ਜਿਹਾ ਹੋ ਗਿਆ। ਤੇ ਬਾਕੀ ਮੇਰਾ ਇਰਾਦਾ ਵੀ ਇੱਥੋਂ ਚੱਕ ਦਈਏ ਚੀਜ਼ਾਂ, ਹੈ ਨਾ। ਬਾਕੀ ਦੇਖਦੇ ਹਾਂ ਆਉਣ ਵਾਲੇ ਟਾਈਮ 'ਚ ਕੀ ਹੁੰਦਾ। ਤੇ ਇਹ ਵਾਲੀ ਹੈਗੀ ਬੇਲ ਫੁੱਲਾਂ ਵਾਲੀ ਆ, ਇਹਨੂੰ ਇਹ ਵਾਲੇ ਫੁੱਲ ਜਿਹੜੇ ਨਿਕਲਦੇ ਗੁੱਛਿਆਂ ਵਾਲੇ, ਦੇਖੋ ਕਿੰਨੇ ਸੋਹਣੇ ਲੱਗਦੇ, ਬਹੁਤ ਜ਼ਿਆਦਾ ਵਧੀਆ ਲੱਗਦੇ ਆ, ਹੈ ਨਾ। ਤੇ ਇਹ ਅਮਰੂਦ, ਇਹ ਫਸਟ ਅਮਰੂਦ ਆ ਮੇਰਾ। ਮੈਂ ਜਦੋਂ ਪਹਿਲਾਂ ਪਹਿਲਾਂ ਅਮਰੂਦ ਲੈ ਕੇ ਲਾਇਆ ਸੀਗਾ ਤੇ ਇਹਨੂੰ ਅਮਰੂਦ ਵੀ ਲੱਗੇ ਸੀਗੇ ਤੇ ਕਾਫੀ ਅਸੀਂ ਇਹਦੇ ਅਮਰੂਦ ਖਾਧੇ ਵੀ ਆ। ਸੋ ਇਹਨੂੰ ਮੈਂ, ਇਹ ਉੱਧਰਲੀ ਸਾਈਡ 'ਤੇ ਪਿਆ ਸੀਗਾ, ਕਈ ਮੇਰੇ ਬਲੌਗ ਪਹਿਲੇ ਦੇਖੇ ਹੋਣਗੇ, ਉੱਥੇ ਪਿਆ ਸੀਗਾ ਇਹ, ਤੇ ਉੱਥੋਂ ਮੈਂ ਇਹਨੂੰ ਇੱਥੇ ਲੈ ਕੇ ਆਈ ਹਾਂ ਗੱਭੇ ਸਾਰਿਆਂ ਦੇ। ਤੇ ਜੋ ਗੱਭੇ ਰੱਖਿਆ ਵਧੀਆ ਲੱਗਦਾ ਹੈ ਨਾ। ਤੇ ਬਾਕੀ ਖਾਦ ਪਾਈ ਹੋਈ ਹੈ, ਸ਼ਾਇਦ ਜਦੋਂ ਹੁਣ ਅਮਰੂਦ ਲੱਗਣਗੇ ਫਿਰ ਮੈਂ ਤੁਹਾਨੂੰ ਇਹਦਾ ਦਿਖਾ ਲੂੰਗੀ। ਕਾਫੀ ਵੱਡਾ ਆ, ਸੋਹਣਾ ਲੱਗਦਾ ਨਾ, ਬਹੁਤ ਜ਼ਿਆਦਾ ਵਧੀਆ ਲੱਗਦਾ, ਖਾਸ ਕਰਕੇ ਵੀਡੀਓ 'ਚ ਤਾਂ ਬਹੁਤ ਜ਼ਿਆਦਾ ਵਧੀਆ ਲੱਗਦਾ। ਮੇਰੀ ਇੱਕੋ ਹੀ ਪ੍ਰੋਬਲਮ ਆ ਕਿ ਮੇਰੇ ਕੋਠੇ 'ਤੇ ਟਾਈਲਾਂ ਨਹੀਂ ਲੱਗੀਆਂ। ਪਰਮਾਤਮਾ ਨੇ ਕਿਤੇ ਕਿਰਪਾ ਕੀਤੀ ਤਾਂ ਟਾਈਲਾਂ ਜ਼ਰੂਰ ਲਵਾਵਾਂਗੇ। ਫਿਰ ਜਿਹੜੇ ਬੂਟੇ ਇੱਦਾਂ ਰੱਖੇ ਹੋਏ ਨੇ, ਇੱਦੋਂ ਵੀ ਜ਼ਿਆਦਾ ਸੋਹਣੇ ਲੱਗਣੇ ਆ। ਹਾਲੇ ਤਾਂ ਫਿਰ ਵੀ ਇੱਦਾਂ ਸੋਹਣੇ ਲੱਗਦੇ ਆ, ਫਿਲਹਾਲ ਜਦੋਂ ਟਾਈਲ ਲਾਈ ਹੋਵੇ, ਹੈ ਨਾ, ਫਿਰ ਜ਼ਿਆਦਾ ਵਧੀਆ ਲੱਗਦੇ ਆ। ਸੋ ਉੱਧਰਲਾ ਏਰੀਆ ਹੋ ਗਿਆ ਕਵਰ। ਇਹ ਮੇਰਾ, ਇਹ ਤੁਲਸੀ ਦੇ ਬੂਟੇ ਆ, ਇਹਦੇ ਵਿੱਚ ਲਸਣ ਆ, ਚੌਹਾਂ ਦੇ ਵਿੱਚ ਹੀ ਲਸਣ ਆ। ਤੇ ਬੀਟ ਰੂਟ ਜਿਹੜੇ ਹੁੰਦੇ ਆ ਨਾ, ਫਰੂਟ ਹੁੰਦਾ ਆ, ਚੁਕੰਦਰ ਕਹਿੰਦੇ ਆ ਜਿਹਨੂੰ, ਉਹ ਆ। ਇਹ ਚੁਕੰਦਰ ਲਾਏ ਹੋਏ ਆ ਵਿੱਚ ਇਹਦੇ। ਜਦੋਂ ਬੂਟੇ ਥੋੜ੍ਹੇ ਵੱਡੇ ਵੱਡੇ ਹੋ ਜਾਣੇ ਆ, ਫਿਰ ਬੂਟੇ ਦੇ ਕੱਲੇ ਕੱਲੇ ਕਰ ਦੇਣੇ ਚੁਕੰਦਰ ਦੇ। ਇਹ ਫੁੱਲਾਂ ਵਾਲੀ ਵੇਲ ਆ ਇਹ ਵੀ। ਤੇ ਆਹ ਦੇਖੋ ਫੁੱਲ ਨਿਕਲੇ ਹੋਏ ਪਿੰਕ ਰੰਗ ਦੇ, ਕਿੰਨੇ ਸੋਹਣੇ ਲੱਗਦੇ ਦੂਰੋਂ, ਇੰਨੇ ਜ਼ਿਆਦਾ ਵਧੀਆ ਲੱਗਦੇ ਆ ਨਾ, ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਸੋ ਇਹ ਐਲੋਵੇਰਾ, ਇਹ ਐਲੋਵੇਰਾ ਦੇਖੋ ਮੇਰੀ ਟਾਇਰ 'ਚ ਲਾਈ ਹੋਈ ਹੈ, ਟਾਇਰ ਦੇ ਵਿੱਚ ਫਸਟ ਟਾਈਮ ਦੀ ਲਾਈ ਹੋਈ ਹੈ। ਸੋ ਇਹਦੇ ਵਿੱਚ ਹੈਗਾ ਲਸਣ, ਲਸਣ ਤੇ ਧਨੀਆ। ਆਹ ਲਸਣ ਲਾਇਆ ਹੋਇਆ, ਪਰ ਧਨੀਆ 'ਚ ਹਲੇ ਹੋਇਆ ਨਹੀਂ ਹੈਗਾ। ਅਸੀਂ ਧਨੀਆ ਲਾਇਆ ਪਰ ਧਨੀਆ ਹੋਇਆ ਨਹੀਂ ਹੈਗਾ, ਇਹਦੇ ਉੱਪਰ ਹੀ ਪਿਆ ਆ। ਸੋ ਹੁਣ ਅਸੀਂ ਕੱਲ੍ਹ ਨਿਊ ਧਨੀਆ ਮੰਗਾਇਆ ਆ, ਨਵਾਂ ਹੋਰ, ਇਹ ਵੀ ਨਵਾਂ ਮੰਗਾਇਆ ਹੋਰ। ਹੁਣ ਉਹ ਦੁਬਾਰਾ ਇੱਥੇ ਗੋਡੀ ਕਰਕੇ ਇਹਦੀ ਫਿਰ ਲਾਵਾਂਗੇ। ਇਹ ਧਨੀਆ ਇਹਦੀ ਹਾਲੇ ਨਹੀਂ ਉੱਗਿਆ। ਬਾਕੀ ਜਿਹੜੇ ਹੋਰ ਚੀਜ਼ਾਂ ਲਾਈਆਂ ਸੀ ਉਹ ਉੱਗ ਗਈਆਂ ਆ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਇਹ ਧਨੀਆ ਜਿਹੜਾ ਹਜੇ ਨਹੀਂ ਹੋਇਆ, ਸੋ ਹੌਲੀ ਹੌਲੀ ਹੋ ਜਾਊਗਾ, ਨਿਊ ਲੈ ਕੇ ਲਾ ਦਾਂਗੇ ਤਾਂ ਵੀ ਹੋ ਜਾਊਗਾ। ਇਹ ਆ ਅਮਰੂਦ, ਦੇਖੋ ਕਿੰਨੇ ਅਮਰੂਦ ਲੱਗੇ। ਅਮਰੂਦ, ਅਮਰੂਦ, ਇਹ ਵੀ ਮੇਰਾ ਫੇਵਰੇਟ ਬੂਟਾ ਹੈ।
ਇਹ ਵੀ ਹੋਰ ਜਗ੍ਹਾ 'ਤੇ ਪਿਆ ਸੀਗਾ, ਇਹਦੀ ਵੀ ਆਪਾਂ ਸੈਟਿੰਗ ਕੀਤੀ ਹੈ। ਆਹ ਦੇ ਲੱਗੇ ਹੋਏ ਕਿੰਨੇ ਲੱਗੇ ਆ ਨਾ। ਆਹ ਦੇ ਅਮਰੂਦ ਹੀ ਅਮਰੂਦ ਆ। ਇਹ ਵੀ ਬੂਟਾ ਮੇਰਾ ਉਹ ਖੂੰਜੇ 'ਚ ਸੀਗਾ, ਉੱਥੋਂ ਲਿਆ ਕੇ ਇੱਥੇ ਰੱਖਿਆ, ਸੋਹਣਾ ਲੱਗਦਾ ਨਾ। ਇਹ ਆ ਮੇਰਾ ਇਲਾਇਚੀ ਦਾ ਬੂਟਾ। ਇਲਾਇਚੀ ਦਾ ਬੂਟਾ ਤਿੰਨ ਬੂਟਿਆਂ 'ਚ ਲਾ, ਗਮਲੇ 'ਚ ਲਾਤਾ, ਇੱਕ ਟੱਬ 'ਚ ਲਾਤਾ, ਇੱਕ ਉੱਥੇ ਲਾਤਾ, ਇੱਕ ਉੱਧਰ ਲਾਤਾ। ਅਤੇ ਆਲੇ ਦੁਆਲੇ ਦੇ ਹੈਗੇ ਚੁਕੰਦਰ, ਇਹ ਇਕੱਲੇ ਇਕੱਲੇ ਕਰਨੇ ਆ। ਇਹ ਨਿੰਬੂ ਜਾਂ ਸੰਤਰੇ ਦਾ ਬੂਟਾ ਆ, ਫਿਲਹਾਲ ਇਹਦੇ ਪੱਤੇ ਝੜ ਗਏ ਸਾਰੇ, ਹੁਣ ਸ਼ਾਇਦ ਨਵੇਂ ਬੇਬੀ ਪੱਤੇ ਨਿਕਲਣਗੇ, ਫਿਰ ਪਤਾ ਲੱਗ ਜੂਗਾ। ਇਹ ਮੇਰਾ ਕੜ੍ਹੀ ਪੱਤਾ, ਇਹ ਮੇਰਾ ਕੜ੍ਹੀ ਪੱਤਾ ਫਿਲਹਾਲ ਬਹੁਤ ਛੋਟਾ ਆ, ਹਜੇ ਵੱਡਾ ਨਹੀਂ ਹੋਇਆ ਹੈਗਾ ਅਤੇ ਐਡਾ ਕੁ ਹੀ ਆ। ਅਤੇ ਇਹ ਫੁੱਲਾਂ ਵਾਲਾ ਬੂਟਾ, ਇਹਦੇ ਦੇਖੋ ਫੁੱਲ ਕਿੰਨੇ ਸੋਹਣੇ ਨਿਕਲੇ ਆ। ਇਹਨਾਂ ਨੂੰ ਜਦ ਦੀ ਖਾਦ ਪਾਉਂਦੀ ਆ, ਉਦੋਂ ਦੇ ਵਧੀਆ ਨਿਕਲਣ ਲੱਗੇ ਆ। ਇਹ ਆ ਮੇਰੀ ਕਲੀ, ਇਹ ਕਲੀ ਦਾ ਬੂਟਾ, ਇਹਦੀ ਮੋਗਰਾ ਕਲੀ ਆ, ਇਹਨੂੰ ਮੋਗਰਾ ਕਲੀ ਕਹਿੰਦੇ ਆ ਇਹ ਵਾਲੀ ਨੂੰ। ਅਤੇ ਇਹਦੇ ਫੁੱਲ ਜਿਹੜੇ ਬਹੁਤ ਜ਼ਿਆਦਾ ਵਧੀਆ ਸਮੈਲ ਆਉਂਦੀ ਹੈ ਮੋਗਰਾ ਕਲੀ ਦੀ। ਸੋ ਇਹ ਇੱਧਰ ਤੁਲਸੀ, ਇਹ ਅਨਾਰ, ਅਨਾਰ ਦਾ ਪਲਾਂਟ ਮੇਰਾ ਫਸਟ ਪਲਾਂਟ ਹੈ ਇਹ ਵਾਲਾ ਪਹਿਲਾ, ਜਿਹੜਾ ਮੈਂ ਲੈ ਕੇ ਨਹੀਂ ਸੀ ਲਾਇਆ ਕਿਤਿਓਂ ਵੀ, ਸਾਡੇ ਉੱਧਰ ਕਿਤੇ ਕਿਸੇ ਦੇ ਲੱਗਾ ਸੀਗਾ, ਉੱਥੋਂ ਡਾਹਣੀ ਕੱਟ ਕੇ ਲਿਆ ਕੇ ਲਾਈ ਸੀਗੀ ਅਤੇ ਇਹ ਉਹਦੇ ਨਾਲ ਹੀ ਹੋ ਗਿਆ। ਡਾਹਣੀ ਕੱਟ ਕੇ ਲਾਈ ਹੋਈ ਆ, ਉਹਦੇ ਨਾਲ ਹੀ ਇਹ ਹੋ ਗਿਆ। ਅਤੇ ਇਹਨੂੰ ਅਨਾਰ ਪਹਿਲਾਂ ਵੀ ਲੱਗ ਚੁੱਕੇ ਆ ਕਈ ਵਾਰੀ, ਝੜ ਵੀ ਚੁੱਕੇ ਆ, ਦੋ ਤਿੰਨ ਅਨਾਰ ਅਸੀਂ ਖਾ ਵੀ ਚੁੱਕੇ ਹਾਂ। ਅਤੇ ਹੁਣ ਫਿਰ ਦੁਬਾਰਾ ਇਹਨੂੰ ਨਵਾਂ ਫਲ ਹੋਰ ਲੱਗਾ ਅਤੇ ਅਨਾਰ ਵੀ ਲੱਗੇ ਹੋਏ ਆ। ਆਹ ਨਵਾਂ ਫਲ ਅਤੇ ਇਹ ਅਨਾਰ ਛੋਟੇ ਛੋਟੇ, ਛੋਟੇ ਛੋਟੇ ਅਨਾਰ ਵੀ ਲੱਗੇ ਹੋਏ ਆ ਅਤੇ ਇਹਦੇ ਅਨਾਰ ਅਸੀਂ ਪਹਿਲਾਂ ਖਾ ਵੀ ਚੁੱਕੇ ਹਾਂ। ਸੋ ਮੈਨੂੰ ਅਨਾਰ ਦਾ ਪਲਾਂਟ ਜਿਹੜਾ ਘਰ ਦੇ ਵਿੱਚ ਲਾਉਣਾ ਜਾਂ ਜਿੱਥੇ ਵੀ ਜਗ੍ਹਾ ਮਿਲ ਗਈ ਉੱਥੇ ਲਾਉਣਾ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਅਤੇ ਨਵੇਂ ਨਵੇਂ ਪੱਤੇ ਵੀ ਹੋਰ ਇਹਨੂੰ ਆ ਰਹੇ ਆ, ਡਾਹਣੀਆਂ ਇਹਦੀਆਂ ਹੋਰ ਆ ਰਹੀਆਂ ਨੇ। ਠੀਕ ਹੈ, ਦੂਸਰਾ ਆ, ਹਾਏ ਹਾਏ ਕਿਆ ਬਾਤ ਹੈ, ਦੇਖੋ ਫੁੱਲ ਕਿੰਨੇ ਸੋਹਣੇ ਆ ਨਾ, ਇੰਨੇ ਜ਼ਿਆਦਾ ਵਧੀਆ ਨਾ। ਮੈਂ ਜਦੋਂ ਛੱਤ 'ਤੇ ਚੜ੍ਹੀ ਆ ਨਾ, ਮੇਰਾ ਮਨ ਕਰੇ ਮੈਂ ਇੱਥੇ ਕੋਠੇ 'ਤੇ ਹੀ ਰਹਿ ਲਾਂ ਅੱਜ ਪੂਰਾ ਦਿਨ, ਹੈ ਨਾ। ਦੇਖੋ ਕਿੰਨੇ ਸੋਹਣੇ ਫੁੱਲ ਨਿਕਲੇ, ਬਹੁਤ ਜ਼ਿਆਦਾ ਨਿਕਲੇ ਆ। ਸਭ ਤੋਂ ਵੱਡੀ ਖੁਸ਼ਬੂ ਜਿਹੜੀ ਮੈਨੂੰ ਆ ਰਹੀ ਹੈ ਨਾ, ਇਸ ਟਾਈਮ ਇੱਥੇ ਖੜ੍ਹੀ ਹਾਂ ਤਾਂ ਉਹ ਲੱਗਾ ਪਲਾਂਟ, ਉਹ ਦੇ ਭਰਿਆ ਪਿਆ ਆ। ਹਾਏ, ਇੱਥੇ ਤੱਕ ਸਮੈਲ ਆਉਂਦੀ ਆ, ਇੰਨੀ ਵਧੀਆ ਸਮੈਲ ਆਉਂਦੀ ਹੈ ਨਾ, ਮੇਰਾ ਦਿਲ ਕਰਦਾ ਮੈਂ ਛੋਟੀ ਜਿਹੀ ਹੁੰਦੀ ਨਾ, ਉਹਨਾਂ ਗਮਲੇ ਦੇ ਬੂਟੇ ਦੇ ਉੱਤੇ ਜਾ ਕੇ ਬਹਿ ਜਾਂਦੀ, ਵੀ ਜੇ ਕਿਤੇ ਇੰਨੀ ਕੁ ਖੁਸ਼ਬੂ ਲੈਣੀ ਆ, ਹੈ ਨਾ, ਜੇ ਕੁਦਰਤ ਦਾ ਰੰਗ ਹੈ ਨਾ, ਇਹ ਸਾਰਾ ਮੇਰੇ ਛੱਤ ਦੇ ਉੱਤੇ ਕੁਦਰਤ ਦਾ ਰੰਗ ਹੈ। ਦੇਖੋ ਕਿੱਦਾਂ ਕਿੱਦਾਂ ਦੇ ਰੰਗ ਇਹਦੇ, ਹੈ ਨਾ, ਕਿੰਨੇ ਕਿੰਨੇ ਤਰ੍ਹਾਂ ਦੇ ਰੰਗ ਆ, ਕਿੰਨੇ ਪਿਆਰੇ ਨੇ, ਕਿੰਨੇ ਸਾਰੇ ਵਧੀਆ ਨੇ। ਸਭ ਤੋਂ ਵਧੀਆ ਚੀਜ਼ ਜਿਹੜੀ ਹੈਗੀ ਹੈ ਦੁਨੀਆ 'ਤੇ, ਉਹ ਕੁਦਰਤ ਹੈ। ਕੁਦਰਤ ਤੋਂ ਇਲਾਵਾ ਕੁਝ ਵੀ ਨਹੀਂ ਹੈਗਾ। ਅਤੇ ਚਿੜੀਆਂ ਦੇ ਘਰ ਵੀ ਇੱਧਰ ਲਾਏ ਹੋਏ ਆ। ਇੱਥੇ ਸਾਰਕ ਰਹਿੰਦੀ ਇਹਨਾਂ ਦੇ ਵਿੱਚ, ਸਾਰਕ ਦੇ ਬੱਚੇ ਆ, ਇਹ 'ਚ ਵੀ ਸਾਰਕ ਦੇ ਬੱਚੇ ਆ, ਇਹਦੇ ਵਿੱਚ ਵੀ ਸਾਰਕ ਆ। ਸੋ ਇਸ ਕਰਕੇ ਮੈਂ ਵੀਡੀਓ ਇਹ ਵਾਲੀ ਕੱਟਦੀ ਹਾਂ, ਹੁਣ ਮੈਂ ਨਾਲ ਵੀਡੀਓ ਹੋਰ ਬਣਾਉਂਗੀ। ਪਹਿਲਾ ਬਲੌਗ ਮੇਰਾ ਇਹ ਵਾਲੇ ਆ ਜਾਊਗਾ, ਦੂਸਰਾ ਬਲੌਗ ਮੇਰਾ ਨੈਕਸਟ ਇੱਧਰ ਵਾਲਾ ਆ ਜਾਊਗਾ, ਫਿਰ ਤੀਸਰਾ ਆ ਜਾਊਗਾ, ਠੀਕ ਹੈ।